ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਇਹ Cardigan ਜੈਕਟ ਬਣਾ ਰਹੀ ਹਾਂ, ਜੋ ਸਟੈਪ ਬਾਏ ਸਟੈਪ ਸਾਰੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ, ਠੀਕ ਹੈ। ਤੇ ਅੱਜ ਜਿਹੜੀ ਇਹਦੀ ਲੈਫਟ ਸਾਈਡ ਤੇ ਰਾਈਟ ਸਾਈਡ ਦੀ ਆਪਣੀ ਜਿਹੜੀ ਕਿਨਾਰੀ ਬਣਾਉਣੀ ਹੈ, ਇਹ ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਜਿਹੜੀ ਕਿਨਾਰੀ ਆ ਆਪਾਂ ਕਿਸ ਤਰ੍ਹਾਂ ਬਣਾਉਣੀ ਹੈ। ਵੈਸੇ ਅੱਗੇ ਵੀ ਮੈਂ ਆਪਣੇ ਚੈਨਲ ਤੇ ਕਈ ਤਰੀਕਿਆਂ ਨਾਲ ਜਿਹੜੀ ਇਹ ਬਟਨ ਪੱਟੀ ਤੇ ਜਿਹੜੀ ਇਹ ਕਿਨਾਰੀ ਬਣਾਉਣੀ ਦੱਸ ਚੁੱਕੀ ਹਾਂ, ਪਰ ਫਿਰ ਵੀ ਜੇਕਰ ਆਪਾਂ ਨੂੰ ਸਾਰਾ ਕੁਝ ਮਤਲਬ ਇੱਕ ਵੀਡੀਓ ਵਿੱਚੋਂ ਹੀ ਮਿਲ ਜਾਵੇ, ਜਿਵੇਂ ਆਪਾਂ ਜੈਕਟ ਬਣਾ ਰਹੇ ਹਾਂ ਤੇ ਇਹਦੇ ਸਾਰੇ ਪਾਰਟ ਆਪਾਂ ਨੂੰ ਇੱਕ ਵੀਡੀਓ ਵਿੱਚੋਂ ਮਿਲ ਜਾਣ, ਤਾਂ ਜਿਹੜਾ ਉਹ ਜ਼ਿਆਦਾ ਵਧੀਆ ਰਹਿੰਦਾ, ਠੀਕ ਹੈ। ਜਦੋਂ ਇਹ ਜੈਕਟ ਕੰਪਲੀਟ ਹੋ ਗਈ, ਮੈਂ ਇਹਦੇ ਸਾਰੇ ਪਾਰਟ ਪਲੇਲਿਸਟ ਵਿੱਚ ਪਾ ਦੂੰਗੀ। ਤੁਸੀਂ ਜਿਹੜਾ ਵੀ ਇਹਦਾ ਮਤਲਬ ਕੋਈ ਪਾਕਟ ਬਣਾਉਣੀ ਜਾਂ ਡਿਜ਼ਾਈਨ ਚੱਕਣਾ ਜਾਂ ਕਿਨਾਰੀ ਬਣਾਉਣੀ ਹੈ ਦੇਖਣਾ, ਤਾਂ ਤੁਸੀਂ ਪਲੇਲਿਸਟ ਵਿੱਚ ਜਾ ਕੇ ਵੇਖ ਸਕਦੇ ਹੋ। ਤੇ ਅੱਜ ਮੈਂ ਤੁਹਾਨੂੰ ਦੱਸੂੰਗੀ ਇਹ ਰਾਈਟ ਸਾਈਡ ਦੀ ਕਿਨਾਰੀ ਮੈਂ ਇੱਥੇ ਕਿਵੇਂ ਬਣਾਈ ਹੈ ਤੇ ਲੈਫਟ ਸਾਈਡ ਦੀ ਕਿਨਾਰੀ ਕਿਵੇਂ ਬਣਾਈ, ਠੀਕ ਹੈ। ਪਹਿਲਾਂ ਆਪਾਂ ਬਣਾਉਣੇ ਰਾਈਟ ਸਾਈਡ ਦੀ ਕਿਨਾਰੀ। ਦੋ ਸਲਾਈਆਂ ਜਿਹੜੀ ਇਹ ਕਿਨਾਰੀ ਬਣ ਕੇ ਕੰਪਲੀਟ ਹੋ ਜਾਂਦੀ ਹੈ। ਦੋ ਸਲਾਈਆਂ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ, ਉਹੀ ਦੋ ਸਲਾਈਆਂ ਆਪਾਂ ਜਿਹੜੀਆਂ ਕਿਨਾਰੀ ਵਾਸਤੇ ਬਣਾਉਂਦੇ ਜਾਣਾ, ਠੀਕ ਹੈ। ਦੇਖੋ ਹੁਣ ਜਦੋਂ ਪਹਿਲੀ ਸਿਲਾਈ ਤੁਸੀਂ ਸ਼ੁਰੂ ਕਰੋਗੇ, ਜਿਵੇਂ ਇੱਥੇ ਹੁਣ ਪਹਿਲੀ ਸਿਲਾਈ ਮੈਂ ਸ਼ੁਰੂ ਕੀਤੀ ਤੇ ਕਿਨਾਰੀ ਬਣਾਉਣੀ ਸ਼ੁਰੂ ਕਰਤੀ, ਠੀਕ ਹੈ। ਬਟਨ ਪੱਟੀ ਤੇ ਕਿਨਾਰੀ, ਦੋ ਕੁੰਡਿਆਂ ਤੇ ਕਿਨਾਰੀ ਬਣੂਗੀ, ਸਿੱਧੇ ਪਾਸੇ ਤੋਂ ਵੀ ਤੇ ਉਲਟੇ ਪਾਸੇ ਤੋਂ ਵੀ। ਦੋ ਜਿਹੜੇ ਕੁੰਡੇ ਆਪਾਂ ਇਹ ਕਿਨਾਰੀ ਵਾਸਤੇ ਰੱਖੇ, ਠੀਕ ਹੈ। 10 ਕੁੰਡੇ ਆ ਮੇਰੇ ਕੋਲ ਬਟਨ ਪੱਟੀ ਵਾਸਤੇ, 8 ਕੁੰਡੇ ਜਿਹੜੇ ਆਪਣੇ ਇਸ ਤਰ੍ਹਾਂ 2 4 6 8 10 12, ਇੱਥੇ 14 ਕੁੰਡੇ ਆ, ਪਰ ਜਿਹੜੀ ਮੈਂ ਜੈਕਟ ਬਣਾ ਰਹੀ ਹਾਂ ਇਹਦੇ 10 ਕੁੰਡੇ ਆ ਬਟਨ ਪੱਟੀ ਦੇ, ਠੀਕ ਹੈ। 8 ਕੁੰਡੇ ਆਪਣੇ ਇਸ ਤਰ੍ਹਾਂ ਹੋ ਜਾਂਦੇ ਆ ਬਟਨ ਪੱਟੀ ਦੇ, 2 ਕੁੰਡੇ ਕਿਨਾਰੀ ਦੇ, ਠੀਕ ਹੈ। ਦੋ ਕੁੰਡੇ ਦੇਖੋ ਹੁਣ ਆਪਾਂ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਨਾ, ਜਿਵੇਂ ਆਪਾਂ ਸਿੱਧਾ ਕੁੰਡਾ ਬਣਾਉਣੇ ਇਸ ਤਰ੍ਹਾਂ ਉਤਾਰ ਲੈਣਾ ਥ੍ਰੈਡ ਪਿੱਛੇ ਕਰਕੇ, ਫਿਰ ਇੱਕ ਇਸ ਤਰ੍ਹਾਂ ਉਤਾਰਨਾ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਅੱਗੇ ਕਰਨਾ ਤੇ ਜਿੰਨੇ ਵੀ ਕੁੰਡੇ ਤੁਹਾਡੇ ਕੋਲ ਰੱਖੇ ਹੋਣਗੇ ਇਸ ਤਰ੍ਹਾਂ ਬਾਕੀ ਉਲਟੇ ਬਣਾ ਲੈਣੇ, ਬਸ ਇਹ ਦੋ ਕੁੰਡਿਆਂ ਦਾ ਧਿਆਨ ਰੱਖਣਾ। ਹੁਣ ਆ ਗਏ ਆਪਾਂ ਉਲਟੀ ਸਾਈਡ ਤੇ। ਉਲਟੀ ਸਾਈਡ ਤੇ ਆਪਾਂ ਜਿਹੜੇ ਆਪਣੇ ਇਹ ਕੁੰਡੇ ਆ ਪਹਿਲਾਂ ਇਹ ਤਾਂ ਉਲਟੇ ਬਣਾ ਲੈਣੇ ਲਾਸਟ ਵਾਲੇ ਦੋ ਕੁੰਡਿਆਂ ਤੱਕ।
ਦੇਖੋ, ਲਾਸਟ ਵਾਲੇ ਦੋ ਕੁੰਡੇ ਰਹਿ ਗਏ, ਠੀਕ ਹੈ, ਜਿਹੜੇ ਉਧਰ ਆਪਾਂ ਉਤਾਰੇ ਸੀ। ਇਹਨਾਂ ਨੂੰ ਆਪਾਂ ਉਲਟਾ ਬਣਾ ਦੇਣਾ, ਉਲਟੀ ਸਿਲਾਈ 'ਚ ਉਲਟਾ ਬਣਾ ਦੇਣਾ। ਸਿੱਧੀ ਸਿਲਾਈ 'ਚ ਆਪਾਂ ਉਸੇ ਤਰ੍ਹਾਂ ਉਤਾਰ ਲੈਣੇ ਜਿਵੇਂ ਮੈਂ ਤੁਹਾਨੂੰ ਦੱਸੇ ਸੀ। ਇੱਕ ਵਾਰੀ ਹੋਰ ਦੱਸ ਦਿੰਦੀ, ਇੱਕ ਇਸ ਤਰ੍ਹਾਂ ਉਤਾਰਨਾ, ਇੱਕ ਇਸ ਤਰ੍ਹਾਂ, ਠੀਕ ਹੈ। ਉਲਟੀ ਸਿਲਾਈ 'ਚ ਆਪਾਂ ਇਹਨਾਂ ਨੂੰ ਬਣਾ ਲੈਣਾ। ਤਾਂ ਇਹ ਤਾਂ ਹੋ ਗਈ ਆਪਣੀ ਰਾਈਟ ਸਾਈਡ ਦੀ ਜਿਹੜੀ ਕਿਨਾਰੀ ਤੇ ਬਟਨ ਪੱਟੀ, ਠੀਕ ਹੈ। ਹੁਣ ਲੈਫਟ ਸਾਈਡ ਦੀ ਜਿਹੜੀ ਬਟਨ ਪੱਟੀ ਹੈ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਲੈਫਟ ਸਾਈਡ ਦੀ ਬਟਨ ਪੱਟੀ, ਇਹਨੂੰ ਆਪਾਂ ਪਹਿਲਾਂ ਇੱਧਰੋਂ ਜਿਹੜੇ ਇਹ ਕੁੰਡੇ ਰੱਖੇ ਨਾ, ਤਾਂ ਆਪਾਂ ਇਸੇ ਤਰ੍ਹਾਂ ਉਲਟੇ ਬਣਾ ਲੈਣਾ। ਦੋ ਦੋ ਕੁੰਡਿਆਂ ਤੇ ਕਿਨਾਰੀ ਬਣਦੀ ਜਾਂਦੀ ਹੈ, ਠੀਕ ਹੈ। ਕਿਉਂਕਿ ਜੇਕਰ ਆਪਾਂ ਬਾਅਦ ਵਿੱਚ ਕਿਨਾਰੀ ਬਣਾਉਣੇ, ਜਿਵੇਂ ਹੁਣ ਆਪਾਂ ਇਸ ਤਰ੍ਹਾਂ ਇੱਧਰ ਸਿੰਪਲ ਬਣਾਈ ਕੀਤੀ ਹੈ, ਸਿੰਪਲ ਬਣਾਈ ਕਰਾਂਗੇ ਤਾਂ ਇਸ ਤਰ੍ਹਾਂ ਆਉਂਦੀ ਹੈ ਕਿਨਾਰੀ, ਠੀਕ ਹੈ। ਤੇ ਬਾਅਦ ਵਿੱਚ ਆਪਾਂ ਨੂੰ ਕਰੋਸ਼ੀਏ ਨਾਲ ਜਿਹੜੀ ਕਿੰਗਰੀ ਲਗਾਉਣੀ ਪੈਂਦੀ ਨਹੀਂ, ਇਸ ਤਰ੍ਹਾਂ ਤਾਂ ਬਿਲਕੁਲ ਵੀ ਸੋਹਣੀ ਨਹੀਂ ਲੱਗਦੀ। ਤੇ ਜੇਕਰ ਆਪਾਂ ਇਹੀ ਦੋ ਕੁੰਡੇ ਨਾਲ ਨਾਲ ਬਣਾਉਂਦੇ ਜਾਵਾਂਗੇ ਤਾਂ ਬਾਅਦ ਵਿੱਚ ਆਪਾਂ ਨੂੰ ਜਿਹੜਾ ਇਸ ਤਰ੍ਹਾਂ ਵਰਕ ਕਰਨ ਦੀ ਲੋੜ ਹੀ ਨਹੀਂ ਪਊਗੀ, ਠੀਕ ਹੈ, ਕਰੋਸ਼ੀਏ ਨਾਲ। ਇਸ ਲਈ ਜਿਹੜੀ ਨਾਲ ਹੀ ਕਿਨਾਰੀ ਬਣਾਵਾਂਗੇ ਆਪਾਂ ਦੋ ਦੋ ਕੁੰਡਿਆਂ ਦੀ। ਹੁਣ ਦੇਖੋ, ਦੋ ਕੁੰਡੇ ਰਹਿ ਗਏ ਆਪਣੇ ਕੋਲ, ਥ੍ਰੈਡ ਕਰਾਂਗੇ ਪਿੱਛੇ, ਇਹਨਾਂ ਵਿੱਚੋਂ ਆਪਾਂ ਉਸੇ ਤਰ੍ਹਾਂ ਇੱਕ ਕੁੰਡਾ ਇਸ ਤਰ੍ਹਾਂ ਉਤਾਰਨਾ ਹੈ, ਠੀਕ ਹੈ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੀ ਹੈ। ਇਹ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਇਹੀ ਦੋ ਕੁੰਡਿਆਂ ਦੀ ਕਿਨਾਰੀ ਆ ਤੇ ਉਲਟੇ ਪਾਸੇ ਤੋਂ ਆਪਾਂ ਇਹ ਦੋ ਕੁੰਡੇ ਇਸ ਤਰ੍ਹਾਂ ਕਰਨੇ ਆ। ਇਹ ਕੁੰਡਾ ਆਪਾਂ ਜਿਹੜਾ ਉਧਰ ਬਣਾਈ ਕੀਤਾ ਉਤਾਰਾਂਗੇ, ਬਾਕੀ ਸਾਰੇ ਉਲਟੇ। ਇਹੀ ਦੋ ਸਲਾਈਆਂ, ਕਿਉਂਕਿ ਛੋਟੀਆਂ ਛੋਟੀਆਂ ਗੱਲਾਂ ਦਾ ਆਪਾਂ ਧਿਆਨ ਰੱਖਾਂਗੇ ਤਾਂ ਜਿਹੜਾ ਆਪਣਾ ਕੋਈ ਵੀ ਆਪਾਂ ਪ੍ਰੋਜੈਕਟ ਬਣਾ ਰਹੇ ਹਾਂ ਤਾਂ ਬਹੁਤ ਹੀ ਸੋਹਣਾ ਲੱਗਦਾ ਹੈ। ਜੇਕਰ ਆਪਾਂ ਇਹਨਾਂ ਛੋਟੀਆਂ ਗੱਲਾਂ ਨੂੰ ਅਣਦੇਖਾ ਕਰ ਦਿੰਦੇ ਹਾਂ ਤਾਂ ਜਿਹੜਾ ਆਪਣਾ ਪ੍ਰੋਜੈਕਟ ਸੋਹਣਾ ਨਹੀਂ ਲੱਗਦਾ, ਠੀਕ ਹੈ। ਹੁਣ ਦੇਖੋ, ਇਸ ਤਰ੍ਹਾਂ ਦੀ ਕਿਨਾਰੀ ਬਣਦੀ ਜਾਊਗੀ ਤਾਂ ਕਿੰਨਾ ਸੋਹਣਾ ਪ੍ਰੋਜੈਕਟ ਲੱਗੂਗਾ। ਤੇ ਇੱਕ ਸਾਈਡ ਤੇ ਇਸ ਤਰ੍ਹਾਂ ਦੀ ਸਿੰਪਲ। ਇਸੇ ਤਰ੍ਹਾਂ ਮੈਂ ਜੈਕਟ ਦੀ ਕਿਨਾਰੀ ਬਣਾਉਣੀ ਤੁਹਾਨੂੰ ਦੱਸਤੀ ਹੈ। ਬਾਕੀ ਹੋਰ ਵੀ ਮੈਂ ਕਈ ਤਰੀਕੇ ਦੱਸੇ ਕਿਨਾਰੀ ਬਣਾਉਣ ਦੇ ਆਪਣੇ ਚੈਨਲ ਤੇ, ਜਿਹੜਾ ਵੀ ਤਰੀਕਾ ਤੁਹਾਨੂੰ ਸੌਖਾ ਲੱਗੇ ਉਸੇ ਤਰ੍ਹਾਂ ਤੁਸੀਂ ਕਿਨਾਰੀ ਜਿਹੜੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।